ਆਪਣੇ ਹੀ ਪਿੰਡ ਦੇ ਵਿੱਚ ਬੰਦਗੀ ਤੇ ਜਾ ਰਹੀ ਇੱਕ ਲੜਕੀ ਨੂੰ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਟੱਕਰ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਮਾਮਲਾ ਫਿਰੋਜ਼ਪੁਰ ਦੇ ਪਿੰਡ ਬਾਰੇਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਲੜਕੀ ਬੰਦਗੀ ਸੁਣਨ ਲਈ ਚਰਚ ਜਾ ਰਹੀ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਤਿੰਨ ਮੋਟਰਸਾਈਕਲ ਸਵਾਰਾਂ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜੋ ਕਿ ਇੱਕ ਮੋਟਰਸਾਈਕਲ ਤੇ ਸਵਾਰ ਸੀ, ਜਿਨ੍ਹਾਂ ਵੱਲੋਂ ਮੌਕੇ ਤੇ ਇਸ ਲੜਕੀ ਨੂੰ ਸੰਭਾਲਿਆ ਵੀ ਨਹੀਂ ਗਿਆ, ਸਗੋਂ ਉੱਥੋਂ ਫਰਾਰ ਹੋ ਗਏ। ਮੌਤ ਕਿੱਥੇ ਅਤੇ ਕਿਸ ਰੂਪ ਵਿੱਚ ਆ ਜਾਵੇ, ਇਸ ਦਾ ਪਤਾ ਨਹੀਂ ਚੱਲਦਾ। ਇੱਦਾਂ ਦਾ ਹੀ ਮਾਮਲਾ ਦੇਖਣ ਨੂੰ ਮਿਲਿਆ ਫਿਰੋਜ਼ਪੁਰ ਦੇ ਪਿੰਡ ਬਾਰੇਕੇ, ਜਿੱਥੇ ਅਠਾਰਾਂ ਸਾਲਾਂ ਇੱਕ ਲੜਕੀ ਆਪਣੇ ਪਿੰਡ ਘਰ ਤੋਂ ਕੁਝ ਦੂਰੀ ਤੇ ਬਣੀ ਚਰਚ ਵਿੱਚ ਬੰਦਗੀ ਸੁਣਨ ਜਾ ਰਹੀ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਨਾਲ ਆ ਰਹੇ ਤਿੰਨ ਮੋਟਰਸਾਈਕਲ ਸਵਾਰਾਂ ਨੇ ਟੱਕਰ ਮਾਰ ਦਿੱਤੀ ਅਤੇ ਮੌਕੇ ਤੇ ਹੀ ਲੜਕੀ ਦੀ ਮੌਤ ਹੋ ਗਈ। ਮੋਟਰਸਾਈਕਲ ਸਵਾਰਾਂ ਨੇ ਇੱਕ ਵਾਰ ਵੀ ਬੱਚੀ ਨੂੰ ਚੁੱਕਣ ਅਤੇ ਦੇਖਣ ਦੀ ਜ਼ਹਿਮਤ ਨਹੀਂ ਉਠਾਈ ਅਤੇ ਐਕਸੀਡੈਂਟ ਕਰਕੇ ਉੱਥੋਂ ਫਰਾਰ ਹੋ ਗਏ। ਸਥਾਨਕ ਲੋਕਾਂ ਵੱਲੋਂ ਰੌਲਾ ਪਾਉਣ ਤੇ ਉੱਥੇ ਕੁਝ ਲੋਕ ਇਕੱਠੇ ਹੋਏ, ਜਿਨ੍ਹਾਂ ਵੱਲੋਂ ਇਸ ਲੜਕੀ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਚੁੱਕੀ ਸੀ। ਮੋਟਰਸਾਈਕਲ ਸਵਾਰ ਨਾਬਾਲਗ ਦੱਸੇ ਜਾ ਰਹੇ ਹਨ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਉੱਥੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਗਿਆ ਹੈ ਅਤੇ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ ਅਤੇ ਪਰਿਵਾਰ ਨੇ ਵੀ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਸਵੰਤ ਸਿੰਘ ਜੀ।
ਜਸਵੰਤ ਸਿੰਘ, ਕਿੱਥੋਂ ਦਾ ਰਹਿਣ ਵਾਲੇ ਹੋ?
ਨਵੇਂ ਬਾਰੇ ਗਏ ਜੀ।
ਐ ਕੀ ਗੱਲਬਾਤ ਹੋਈ ਜੀ?
ਦੇਖੋ ਜੀ, ਮੇਰੀ ਗੁੜੀਆ ਸੋਲਾਂ ਸਾਲ ਦੀ ਬ- ਗੁੜੀਆ ਹੈਗੀ ਜੀ।
ਹਾਂ ਹਾਂ
ਉਹ ਚਰਚ ਬੰਦਗੀ ਜਾ ਰਹੇ ਸੀਗੇ ਤੇ ਦੋ ਜਣੇ ਸੀਗੇ, ਉਹ ਕੱਚੇ ਬਿਲਕੁਲ ਅਹ, ਕੱਚੇ ਸਾਈਡ ਤੇ ਚੱਲੇ ਸੀ, ਪੈਦਲ ਪੈਦਲ ਜਾ ਰਹੇ ਸੀਗੇ, ਦੋ ਜਣੇ ਸੀਗੇ।
ਹਾਂ। ਪੈਦਲ ਜਾ ਰਹੇ ਸੀਗੇ? ਦੋ ਦੋ ਜਣੀਆਂ ਸੀਗੀਆਂ?
ਹਾਂਜੀ ਹਾਂਜੀ, ਜਿਹੜੇ ਪੱਕੀ ਤੇ ਸੀਗੇ ਉਹਨੂੰ ਕੁਝ ਨਹੀਂ ਹੋਇਆ, ਉਹ ਬਿਲਕੁਲ ਕੁਝ ਨਹੀਂ ਸੱਟ ਲੱਗੀ।
ਹਾਂ ਹਾਂ
ਜਿਹੜੀ ਕੱਚੀ ਤੇ ਮੇਰੀ ਗੁੜੀਆ ਹੈਗੀ ਸੀ, ਪਿੱਛੋਂ ਲਿਆ ਕੇ ਮੋਟਰਸਾਈਕਲ ਮੁੰਡੇ ਆਂਦੇ ਗਿਆ, ਮਾਰ ਕੇ ਉਹ ਸੜ ਜਾਂਦੇ ਗਿਆ, ਪਤਾ ਨਹੀਂ ਲੱਗਿਆ ਗਾ।
ਹਾਂ ਹਾਂ
ਉਹ ਅਸੀਂ ਸਭ ਭੱਜ ਕੇ ਆਏ, ਕੁੜੀ ਨੂੰ ਚੱਕਿਆ ਤੇ ਅਸੀਂ ਤਾਂ ਖ- ਮੌਕੇ ਤੇ ਖਤਮ ਹੋ ਗਏ, ਉਹ ਤਾਂ ਫਰਾਰ ਹੋ ਹੀ ਗਏ ਨੇ।
ਹਾਂ। ਮੁੰਡੇ ਤੇ ਕਿੰਨੇ ਜਣੇ ਚੜੇ ਸੀ ਉਹਦੇ ਮੋਟਰਸਾਈਕਲ ਤੇ?
ਮੁੰਡਾ ਤਿੰਨ ਜਣੇ ਹੈਗੇ ਸੀ, ਤਿੰਨ ਜਣੇ ਸੀ।
ਦੱਸੇ ਜਾ ਰਹੇ ਨੇ ਤਿੰਨ ਜਣੇ ਸਵਾਰ ਸੀ?
ਹਾਂਜੀ।
ਨਾਬਾਲਗ ਹੀ ਸੀਗੇ ਮੁੰਡੇ ਉਹ ਵੀ?
ਮੁੰਡੇ ਜਵਾਨ ਹੈਗੇ ਸੀ।
ਜਵਾਨ ਸੀਗੇ।
ਹਾਂਜੀ।
ਤੇ ਹੁਣ ਸਰਕਾਰ ਵੱਲੋਂ ਤਾਂ ਬੜੇ ਚਲਾਨ ਵੀ ਕੀਤੇ ਜਾਂਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਸਰਕਾਰ ਹੈਂ?
ਦੇਖੋ ਜੀ, ਸਰਕਾਰਾਂ ਤਾਂ ਨਵੇਂ ਤੋਂ ਨਵੇਂ ਕਾਨੂੰਨ ਬਣਾਉਂਦੀਆਂ ਨੇ, ਪਰ ਅਗਰ ਸਾਡੀ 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 ਧੀ ਤਾਂ ਨਹੀਂ ਵਾਪਸ ਆਉਣੀ ਗੀ।
ਹਾਂ ਹਾਂ।
ਜੇ ਐਦਾਂ ਦਾ ਜੇ ਕੋਈ ਇਹ ਨੱਥ ਕੇ ਇਹਨਾਂ ਨੂੰ ਪਾਈ ਜਾਵੇ, ਕਾਨੂੰਨ ਬਣਾ ਬਣਾ ਦੇ ਵੀ ਹੈਗੇ ਆ ਤੇ ਸਾਡੀ ਗੁ- ਗੁੜੀਆ ਵਾਪਸ ਭੇਜ ਦੇਣ।
ਵੀ ਚਲਾਨ ਵੀ ਕੱਟੇ ਜਾਂਦੇ ਨੇ ਤਾਂ ਵੀ ਹੈ ਨਾ, ਉਸ ਦੇ ਬਾਵਜੂਦ ਵੀ ਨੌਜਵਾਨ ਜਿਹੜੇ ਪਿੰਡਾਂ 'ਚ ਭਜਾਈ ਵੀ ਕੋਈ ਰੋਕਦੀ ਨਹੀਂ ਪੁਲਿਸ?
ਹਾਂ- ਹਾਂਜੀ। ਹਾਂਜੀ ਹਾਂਜੀ। ਕੋਈ ਰੋਕ ਟੋਕ ਨਹੀਂ ਹੈਗੀ ਜੀ।
ਹੂੰ ਹੁਣ ਉਹ ਕਿਸ ਤਰ੍ਹਾਂ ਦੀ ਸਰ?
ਛੋਟੇ ਛੋਟੇ ਬੱਚੇ ਹੁੰਦੇ, ਮੋਟਰਸਾਈਕਲ ਦੇ ਦਿੰਦੇ ਆ ਮਾਂ ਪਿਓ ਲੈ ਕੇ।
ਹੂੰ।
ਤੇ ਕਾਰਵਾਈ ਦੀ ਹੁਣ ਕਿਸ ਤਰ੍ਹਾਂ ਦੀ ਮੰਗ ਹੈ?
ਕਾਰਵਾਈ ਮੈਂ ਪ੍ਰਸ਼ਾ- ਪ੍ਰਸ਼ਾਸਨ ਤੋਂ ਮੰਗ ਇਹੀ ਕਰਦਾ, ਮੇਰੀ ਬੱਚੀ ਇਨਸਾਫ ਮੈਨੂੰ ਮਿਲ ਜਾਏ, ਮੈਂ ਉਹਨੂੰ ਹੋਰ ਕੁਛ ਨਹੀਂ ਚਾਹੀਦਾ।
ਹੋਣੀ ਚਾਹੀਦੀ ਇਹਨਾਂ ਦੇ ਇਨਸਾਫ ਠੀਕ, ਉਹਨਾਂ ਦੇ ਬਣ- ਬਣਦੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਤੁਹਾਡਾ?
ਸੁਖਮਨ, ਮੇਰਾ ਨਾਂ ਜਸਵਿੰਦਰ ਕੌਰ ਆ।
ਤੇ ਕੁੜੀ ਦਾ ਨਾਮ ਕੀ ਸੀਗਾ?
ਸੁਖਮਨੀ।
ਸੁਖਮਨ ਸੀ। ਕਿੰਨੀ ਉਮਰ ਸੀ ਕੁੜੀ ਦੀ?
ਸੋਲਾਂ ਸਾਲ।
ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ?
ਰੋਡ ਤੇ ਜਾ ਰਹੀ ਹੈਗੀ ਸੀ, ਬੰਦਗੀ ਚੱਲੀ ਸੀ, ਮਗਰ ਬੱਚੇ ਹੈਗੇ ਸੀ ਤੇ ਉਹਨਾਂ ਮਗਰੋਂ ਆ ਕੇ ਮੋਟਰਸਾਈਕਲ ਮਾਰਿਆ।
ਹਾਂ, ਬੱਚੇ ਚਲਾ ਰਹੇ ਸੀਗੇ ਮੋਟਰ?
ਵਾਹ ਹੈਗੇ ਸੋਲਾਂ ਸਤਾਰਾਂ ਸਾਲਾਂ ਦੀ ਸੀ।
ਤੇਜ਼ ਰਫ਼ਤਾਰ ਸੀ?
ਹਾਂ, ਜਵਾਨ ਸੀ।
ਵਿੱਚੋਂ ਮਾਰਿਆ ਇਹਨਾਂ ਨੇ?
ਆ ਪਿੱਛੋਂ ਮਾਰਿਆ ਨੇ।
ਤੇ ਲੜਕੀ ਦੀ ਡਿੱਗ ਪਈ ਨਾਲ?
ਹਾਂ, ਨਾਲੇ ਡਿੱਗੀ, ਉਹਨੇ ਚੱਕਿਆ ਨਹੀਂ ਉਹਨੂੰ।
ਅੱਛਾ।
ਉਹ ਤਾਂ ਮੋਟਰਸਾਈਕਲ ਚੱਕ ਕੇ ਨਿਕਲ ਗਏ ਸੀ।
ਅੱਛਾ, ਫਰਾਰ ਹੋ ਗਏ ਸੀ ਨਾਲ?
ਹਾਂ, ਫਰਾਰ ਹੋ ਗਏ ਸੀ ਨਾਲ ਦੇ।
ਤੇ ਹੁਣ ਲੜਕੀ ਡੈਥ ਹੋ ਗਈ?
ਹਾਂ, ਡੈਥ ਮੌਕੇ ਤੇ ਹੋ ਗਈ।
ਤੇ ਇਹਨਾਂ ਇਹਨਾਂ ਤੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਚਾਹੀਦੀ?
ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।
ਹੋਣੀ ਚਾਹੀਦੀ ਕਾਰਵਾਈ ਜਿਹੜੇ ਲਾਪਰਵਾਹੀ ਨਾਲ ਚਲਾਉਂਦੇ ਨੇ?
ਹਾਂਜੀ, ਹੋਣੀ ਚਾਹੀਦੀ ਹੈ। ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਮਿਲਣਾ ਚਾਹੀਦਾ ਜਿਹੜਾ ਇਹਨਾਂ
ਇਨਸਾਫ ਸਾਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ ਹੈ। ਮੇਰੀ ਇੱਕੋ ਲੜਕੀ ਸੀ।
ਕਿ ਇੱਕੋ ਲੜਕੀ? ਭਰਾ ਕਿੰਨੇ ਸੀ?
ਇੱਕੋ ਹੈਗੀ ਸੀ, ਦੋ ਸੀ।
ਦੋ ਭਰਾ ਸੀਗੇ?
ਦੋ ਸੀ।
ਤੇ ਵੱਡੀ ਸੀ ਛੋਟੀ?
ਇਹ ਛੋਟੀ ਹੈਗੀ ਸੀ, ਸੋਲਾਂ ਸਾਲ ਦੀ ਹੈਗੀ ਸੀ।
ਛੋਟੀ ਸੀ, ਉਹ ਵੱਡੇ ਨੇ।
ਹਾਂਜੀ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ ਹਾਂਜੀ।
ਮੇਰਾ ਨਾਮ ਰਾਣੀ ਹੈਗਾ।
ਅਹ ਰਾਣੀ, ਕੀ ਲੱਗਦੀ ਸੀਗੀ ਬੱਚੀ ਆਪਣੀ?
ਮੇਰੀ ਭਤੀਜੀ ਸੀਗੀ।
ਭਤੀਜੀ ਸੀਗੀ।
ਹਾਂਜੀ।
ਤੇ ਕੀ ਹੋਇਆ, ਕੀ ਕਾਰਨ?
ਇਹ ਮੇਰੀ ਭਤੀਜੀ ਜਾ ਰਹੀ ਸੀਗੀ ਕੱਚੇ ਰਾਹ ਤੇ, ਸਾਧ ਤੇ ਜਾ ਰਹੀ ਸੀਗੀ ਤੇ ਬੰਦਗੀ ਤੇ ਜਾ ਰਹੀ ਸੀਗੀ ਤੇ ਉਹਦੇ ਅਹ ਆਪਣੇ ਹੱਥ ਹੀ ਜਾ ਰਹੀ ਸੀਗੀ, ਪਿੱਛੋਂ ਮੋਟਰਸਾਈਕਲ ਆਏ ਸੀ, ਤਿੰਨ ਜਣੇ ਸਵਾਰ ਸੀਗੇ ਉੱਪਰ, ਦੋ ਜਣੀਆਂ ਇਹ ਸੀ, ਇੱਕ ਪੱਕੇ ਤੇ ਰਾਹ ਤੇ ਹੈਗੀ ਸੀਗੀ।
ਹੂੰ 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 ਹੂੰ
ਮੇਰੀ ਭਤੀਜੀ ਕੱਚੇ ਤੇ ਰਾਹ ਤੇ ਹੈਗੀ ਸੀਗੀ।
ਹੂੰ।
ਹਾਂ, ਤੇ ਉਹ ਲਾਪਰਵਾਹੀ ਨਾਲ ਉਹਨਾਂ ਨੇ ਸਪੀਡ ਤੇ ਮੋਟਰਸਾਈਕਲ ਹੈਗਾ ਸੀਗਾ।
ਲਾਪਰਵਾਹੀ ਨਾਲ ਚਲਾ ਰਹੇ ਸੀਗੇ? ਤੇਜ਼ ਰਫ਼ਤਾਰ ਨਾਲ
ਹਾਂ, ਰੇ ਤੇਜ਼ ਰਫ਼ਤਾਰ ਨਾਲ ਹੈਗਾ ਸੀ ਤੇ ਪਿੱਛੋਂ ਮੋਟਰਸਾਈਕਲ ਵੱਜਿਆ ਹੈ ਤੇ ਕੰਨੀ ਦਾ ਮਣਕਾ ਟੁੱਟ ਗਿਆ ਹੈ।
ਮਾਰਿਆ। ਹੂੰ
ਮੌਕੇ ਤੇ ਹੀ ਮੌਤ ਹੋ ਗਈ। ਉਹ ਭੱਜ ਕੇ, ਪਰ ਉਹਨਾਂ ਨੇ ਉਹਨੂੰ ਬੱਚੀ ਨੂੰ ਨਹੀਂ ਚੁੱਕਿਆ, ਛੋਟੀ ਜੀ ਉਹ ਨਾਬਾਲਗ ਸੀਗੀ।
ਹੂੰ ਹੂੰ ਹੂੰ। ਤੇ ਹੁਣ ਡੈਥ ਹੋ ਡੈਥ ਹੋ ਗਈ?
ਸਾਨੂੰ ਹੁਣ ਬੱਚੀ ਤਾਂ ਵਾਪਸ ਨਹੀਂ ਮਿਲਣੀ। ਹਾਂ, ਮੌਕੇ ਤੇ ਹੀ ਡੈਥ ਹੋ ਗਈ, ਉਹ ਚਲੇ ਗਏ, ਉਹਨਾਂ ਚੱਕਿਆ ਵੀ ਨਹੀਂ।
ਮੌਕੇ ਡੈਥ ਹੋ ਗਈ, ਨਿਕਲ ਗਏ।
ਸ਼ਾਇਦ ਬਚ ਜਾਂਦੀ ਸਾਡੀ ਬੱਚੀ, ਸਾਡੇ ਕੋਲ ਹੁਣ ਇਸ ਟਾਈਮ ਹੁੰਦੀ,
ਹਾਂ ਹਾਂ।
ਪਰ ਉਹ ਮੁੱਕ ਗਈ, ਉੱਥੇ ਹੀ ਡੈਥ ਹੋ ਗਈ ਉਹਨਾਂ ਦੀ, ਉਹਨਾਂ ਚੱਕਿਆ ਹੀ ਨਹੀਂ ਹੈਗਾ।
ਹੁਣ ਕਾਰਵਾਈ ਇਹੋ ਜਿਹਾ ਅਮ, ਪੁਲਿਸ ਦਾ ਚਲਾਨ ਕਰਦੀ ਏ, ਬੱਚਿਆਂ ਨੂੰ ਨਹੀਂ ਚਲਾਨ ਦੇਣਾ
ਹਾਂ, ਬੱਚਿਆਂ ਨੂੰ ਨਹੀਂ ਦਿੰਦੇ ਮੋਟਰਸਾਈਕਲ ਬੱਚਿਆਂ। ਪੁਲਿਸ ਨੇ ਤਾਂ ਕਿਹਾ ਮੋਟਰਸਾਈਕਲ ਨਹੀਂ ਦੇਣਾ, ਪਰ ਹੁਣ ਮਾਪਿਆਂ ਤੇ ਵੀ ਕਸੂਰਵਾਰ ਹੋਣਾ ਚਾਹੀਦਾ ਬੱਚਿਆਂ ਨੂੰ।
ਵੀ ਮਾਪਿਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਇਹੋ ਜਿਹੀ।
ਬੱਚਿਆਂ ਨੂੰ ਕਿਉਂ ਮੋਟਰਸਾਈਕਲ ਕਿਉਂ ਦਿੱਤਾ ਜਾਵੇ ਬੱਚਿਆਂ ਨੂੰ? ਛੋਟੇ ਅਠਾਰਾਂ ਸਾਲ ਦੀ ਉਮਰ ਛੋਟਿਆਂ ਨੂੰ ਫੜਾ ਦਿੰਦੇ ਨੇ ਮਾਂ ਪਿਓ ਮੋਟਰਸਾਈਕਲ।
ਹਾਂ ਹਾਂ ਹਾਂ। ਵੀ ਨਹੀਂ ਹੋਣੇ ਚਾਹੀਦੀ,
ਹੁਣ ਉਹਨਾਂ ਦੇ ਮਾਪਿਆਂ ਤੇ ਵੀ ਕੇਸ ਲਾਇਆ ਜਾਵੇ।
ਹੋਣੀ ਚਾਹੀਦੀ ਇਹੋ ਜਿਹੀ ਕਾਰਵਾਈ।
ਹਾਂਜੀ, ਹੋਣੀ ਚਾਹੀਦੀ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡੀ ਕੁੜੀ ਤਾਂ ਹੁਣ ਵਾਪਸ ਆਣੀ ਨਹੀਂ।
ਠੀਕ। ਸਰ, ਇੱਕ ਐਕਸੀਡੈਂਟ ਦਾ ਜਿਹੜਾ ਮਾਮਲਾ ਆਇਆ ਸਰ, ਕੀ ਮਾਮਲਾ ਸੀਗਾ, ਕਿਸ ਤਰ੍ਹਾਂ?
ਇਹ ਬਾਰੇਕੇ ਅੱਡੇ ਦੀ ਗੱਲ ਆ, ਬਾਰਡਰ ਨੂੰ ਜਿਹੜੀ ਸੜਕ ਜਾਂਦੀ ਬਾਰੀਕੇ, ਉੱਥੇ ਕੱਲ ਪੌਣੇ ਕੁ ਸੱਤ ਵਜੇ ਇੱਕ ਸੁਖਮਨੀ ਨਾਮ ਦੀ ਲੜਕੀ, ਅਹ ਮਨਜੀਤ ਕੌਰ ਲੇਡੀ ਆ, ਉਹਨਾਂ ਦੇ ਨਾਲ ਬੰਦਗੀ ਤੇ ਜਾ ਰਹੀ ਸੀ ਦੋਵੇਂ, ਤੇ ਉਹਨਾਂ ਦੇ ਅਹ ਪਿੱਛੇ ਤੋਂ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਜਿਸ ਨੂੰ ਏਕਮ ਨਾਂ ਦਾ ਇੱਕ ਲੜਕਾ ਚਲਾ ਰਿਹਾ ਸੀਗਾ, ਬਸਤੀ ਆਵਾ ਦਾ ਰਹਿਣ ਵਾਲਾ ਇੱਥੇ ਫਿਰੋਜ਼ਪੁਰ ਸ਼ਹਿਰ ਦਾ, ਉਹਦੇ ਪਿੱਛੇ ਮਾਰਿਆ ਲਾਪਰਵਾਹੀ ਨਾਲ ਮੋਟਰਸਾਈਕਲ ਚਲਾ ਕੇ। ਕਾਫੀ ਸੱਟਾਂ ਲੱਗੀਆਂ ਲੜਕੀ ਨੂੰ, ਉਹਨੂੰ ਹਸਪਤਾਲ ਲਿਆਂਦਾ ਤੇ ਉਹਦੀ ਡੈਥ ਹੋ ਗਈ। ਉਹਦੇ ਫਾਦਰ ਜਸਵੰਤ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਾਰੇਕੇ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਤਿੰਨ ਸੌ ਅੰਡਰ ਸੈਕਸ਼ਨ ਇੱਕ ਸੌ ਛੇ, ਦੋ ਸੌ ਇਕਿਆਸੀ ਬੀਐਨਐਸ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਏਐਸਆਈ ਹੌਲਦਾਰ ਪਰਮਜੀਤ ਸਿੰਘ ਦੀ ਕਾਰਵਾਈ ਕਰ ਰਹੇ ਚੌਕੀ ਬਾਰੇਕੇ ਤੋਂ।
ਬਹੁਤ ਜਾਰੀ ਸਰ।
ਹਾਂਜੀ ਹਾਂਜੀ ਬਿਲਕੁਲ, ਬਾਈ ਨੇਮ ਇਨਵੈਸਟੀਗੇਸ਼ਨ ਐਫ I R ਦਰਜ ਹੋ ਗਈ ਹੈ, ਪੋਸਟਮਾਰਟਮ ਲੜਕੀ ਦਾ ਕਰਾਇਆ, ਤਫਤੀਸ਼ ਜਾਰੀ।